ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇੱਕ ਬਹੁਤ ਸੋਹਣਾ ਗੀਤ ਹੈ। ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗਾ। ਗੀਤ 'ਚ ਐਡਾ ਕੋਈ ਦੱਸਣ ਵਾਲੀ ਗੱਲ ਹੈ ਨਹੀਂ, ਤੁਸੀਂ ਆਪ ਹੀ ਸਮਝੋਗੇ ਸੁਣੋਗੇ ਜਦੋਂ। ਤੇ ਬਾਕੀ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਇੱਕ ਨਰਮੇ ਦਾ ਬੂਟਾ ਅਸਾਂ ਪਾਲਿਆ ਸੀ, ਜੀਅੜਾ ਤਰਸ ਰਿਹਾ ਅੱਖੀਂ ਦੇਖਣੇ ਨੂੰ। ਦਿਲ ਸੱਸੂ ਦੇ ਪੁੱਤ ਸੰਗ ਲਾ ਲਿਆ ਸੀ, ਜੀਅੜਾ ਤਰਸ ਰਿਹਾ ਅੱਖੀਂ ਦੇਖਣੇ ਨੂੰ। ਇੱਕ ਅਰਜ਼ ਕਰਾਂ ਨੀ ਸੱਸ ਸਹੁਰੇ ਅੱਗੇ, ਪੁੱਤ ਕਿਹੜੀ ਮੁਹਿੰਮ ਨੌਕਰ ਤੋਰਿਆ ਸੀ। ਆ ਜਾ ਬਹਿ ਜਾ ਨੂੰਹੇ ਨੀ, ਸਾਰਾ ਰਾਜ ਤੇਰਾ, ਰਾਜ ਭਾਗ ਤੇਰਾ। ਉਹ ਤਾਂ ਤਖਤ ਹਜ਼ਾਰੇ ਪੱਤੇ ਖੇਡਦਾ ਈ। ਅੱਗ ਲਾਵਾਂ ਸੱਸੇ, ਸਾਰਾ ਰਾਜ ਤੇਰਾ, ਰਾਜ ਭਾਗ ਤੇਰਾ। ਮੇਰਾ ਮਨ ਸ਼ੁਦਾਈ, ਚਿੱਤ ਡੋਲਦਾ ਈ। ਦੂਜੀ ਅਰਜ਼ ਕਰਾਂ ਨੀ ਜੇਠ ਜਠਾਣੀ ਅੱਗੇ, ਦੇਵਰ ਕਿਹੜੀ ਮੁਹਿੰਮ ਨੌਕਰ ਤੋਰਿਆ ਸੀ। ਆ ਜਾ ਬਹਿ ਜਾ ਦਰਾਣੀਏ ਨੀ, ਲੈ ਲੈ ਲਾਲ ਪੀੜਾ, ਮੁੱਖ ਪਾਨ ਪੱਤਾ। ਉਹ ਤਾਂ ਤਖਤ ਹਜ਼ਾਰੇ ਪੱਤੇ ਖੇਡਦਾ ਈ।
ਅੱਗ ਲਾਵਾਂ ਜਠਾਣੀਏ ਤੇਰਾ ਲਾਲ ਪੀੜਾ ਮੁੱਖ ਪਾਨ ਪੱਤਾ, ਮੇਰਾ ਮਨ ਸ਼ੁਦਾਈ ਚਿੱਤ ਡੋਲਦਾ ਈ। ਤੀਜੀ ਅਰਜ਼ ਕਰਾਂ ਬੀਬੀ ਨਣਦੇ ਅੱਗੇ, ਵੀਰਾ ਕਿਹੜੀ ਮੁਹਿੰਮ ਨੌਕਰ ਤੋਰਿਆ ਸੀ। ਤੈਨੂੰ ਸੱਚ ਦੱਸਾਂ ਨੀ ਭਾਬੋ ਸੱਚ ਦੱਸਾਂ, ਉਹ ਤਾਂ ਚੜ੍ਹਦੇ ਹੀ ਚੇਤਰ ਨੌਕਰ ਹੋ ਗਿਆ ਸੀ। ਪਹਿਲਾ ਸਬਰ ਪਵੇ ਨੀ ਇਹਦੇ ਹਾਣੀਆਂ ਨੂੰ, ਜਿਨ੍ਹਾਂ ਪਹਿਲੜੀ ਹਾਕ ਜਗਾ ਲਿਆ ਸੀ। ਦੂਜਾ ਸਬਰ ਪਵੇ ਨੀ ਬੇੜੀ ਵਾਲਿਆਂ ਨੂੰ, ਜਿਨ੍ਹਾਂ ਪਹਿਲੜੇ ਪੂਰ ਲੰਘਾ ਲਿਆ ਸੀ। ਤੀਜਾ ਸਬਰ ਪਵੇ ਨੀ ਗੱਡੀ ਵਾਲਿਆਂ ਨੂੰ, ਜਿਨ੍ਹਾਂ ਜਾਂਦੇ ਦਾ ਟਿਕਟ ਕਟਾ ਲਿਆ ਸੀ। ਚੌਥਾ ਸਬਰ ਪਵੇ ਨੀ ਜੰਮੂ ਹਾਕਮਾਂ ਨੂੰ, ਜਿਨ੍ਹਾਂ ਜਾਂਦੇ ਦਾ ਨਾਮ ਲਿਖਾ ਲਿਆ ਸੀ। ਪੰਜਵਾਂ ਸਬਰ ਪਵੇ ਨੀ ਜੰਮੂ ਰਾਣੀਆਂ ਨੂੰ, ਜਿਨ੍ਹਾਂ ਜਾਂਦੇ ਦਾ ਮਨ ਭਰਮਾ ਲਿਆ ਸੀ।